Pendu ਕਿੱਤਾ ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ ਆਪਾਂ ਫੇਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੁਹਾਨੂੰ ਤੂੜੀ ਦਾ ਰੇਟ ਵਿਖਾਉਣ ਵਾਸਤੇ। ਇਹ live ਆ। ਹੋਰ ਯਾਰ ਸੱਟਾਂ ਕਿਵੇਂ ਲੱਦੀ ਆਉਂਦੇ ਆ ਕੰਮ ਇਹਨਾਂ ਤੇ Pendu ਕਿੱਤਾ ਬਾਈ ਵੀਡੀਓਗ੍ਰਾਮ ਆਈ ਨੋ ਆਫਰ ਆ ਕੀ ਆ ਗਿਆ ਉੱਤੇ। ਤੇ ਟਾਈਮ ਹੋ ਗਿਆ ਬਾਈ ਸਵੇਰ ਦੇ ਛੇ ਵੱਜ ਗਏ ਤੇ ਪਚਵੰਜਾ ਮਿੰਟ ਤੇ ਸੱਤ ਵੱਜਣ ਦੇ ਵਿੱਚ ਜਾਨੀ ਪੰਜ ਮਿੰਟ ਰਹਿ ਗਏ ਬਾਈ ਬੋਲੀ ਸਟਾਰਟ ਹੋਣ ਵਾਲੀ ਆ ਤੂੜੀ ਵਾਲੀ। ਬਾਈ ਸਬਜ਼ੀ ਨੇ ਅੱਗ ਕੱਢੀ ਪਈ ਆ ਯਾਰ, ਮੈਂ ਨਾ ਅੱਗ ਕੱਢੀ ਪਈ ਆ ਸਬਜ਼ੀ ਨੇ ਅੱਜ ਤਾਂ। ਤੇ ਜਿਹੜੇ ਝਾੜ ਕਰੇਲੇ ਆ ਬਾਈ ਸੌ ਸੌ ਰੁਪਈਏ ਵਿਕੇ ਅੱਜ, ਸੌ ਸੌ ਰੁਪਈਏ। ਜਿਹੜੀ ਮਤਲਬ ਗੁਆਰੇ ਦੀ ਫਲੀ ਆ ਉਹ ਵੀ ਨੱਬੇ ਨੱਬੇ ਸੌ ਸੌ ਰੁਪਈਏ ਫਿਰਦੀ ਆ ਬਾਈ। ਭਿੰਡੀ ਵੀ ਰੇਸ ਫੜ ਗਈ, ਪੇਠਾ ਹੀ ਜਿਹੜਾ ਗੁਰੂ ਉਹ ਪੰਜ ਪੰਜ ਰੁਪਈਏ ਰੁਲਦਾ ਫਿਰਦਾ ਸੀਗਾ, ਵੀਹ ਵੀਹ ਰੁਪਈਏ ਪੇਠੇ ਦਾ ਰੇਟ ਅੱਜ। ਹਾਂ ਸਾਰੇ ਸੌਦੇ ਤੇਜ਼ ਹੋ ਗਏ, ਕਮਾਲ ਕਰਤੀ ਅੱਜ ਤਾਂ ਯਾਰ। ਤੇ ਅੱਜ ਬਾਈ ਇੱਧਰ ਤੂੜੀ ਵੀ ਰੇਸ ਫੜੀ ਹੁੰਦੀ ਹੈ, ਤੂੜੀ ਨੇ ਵੀ ਪੰਜ ਸੌ ਰੁਪਈਏ ਜਿਹੜਾ ਕੱਲ ਵਿਕੀ ਸੀ ਬਾਈ, ਪੰਜ ਸੌ ਰੁਪਈਏ ਤੱਕ ਜਿਹੜਾ ਸਿਰੇ ਦਾ ਰੇਟ ਗਿਆ ਸੀਗਾ, ਪੰਜ ਸੌ ਪਤਾ ਨਹੀਂ ਤੀਹ ਸੀ ਕਿ ਵੀਹ ਸੀ, ਇੰਨਾ ਕੁ ਰੇਟ ਜਿਹੜਾ ਚੱਲਿਆ ਸੀ ਕੱਲ। ਅੱਜ ਵੇਖਦੇ ਆ ਫਿਲਹਾਲ ਕਿੰਨੇ ਕੁ ਨਗ ਆਏ ਆ ਬਾਈ, ਕਿੰਨੇ ਕੁ ਗਾਹਕ ਆਏ ਆ ਤੂੜੀ ਵਾਲੇ, ਤੇ ਰੇਟ ਵੇਖਦੇ ਆ ਬਾਈ ਅੱਜ ਕੀ ਜਾਂਦੇ ਆ ਜੀ। ਲਾਇਆ ਕਰੋ ਹਿਸਾਬ ਕਿਤਾਬ, ਲਗਾਤਾਰ ਵੇਖਿਆ ਕਰੋ ਰੇਟ, ਪੰਜ ਛੇ ਦਿਨ ਲਗਾਤਾਰ ਰੇਟ ਵੇਖ ਕੇ ਫੇਰ ਕੋਈ ਸੋਚਿਆ ਕਰੋ ਵੀ ਅੱਜ ਤੂੜੀ ਲੈ ਕੇ ਚੱਲੀਏ ਤੇ ਕਿਵੇਂ ਆ, ਹਨਾ। ਕਿਉਂਕਿ ਰੌਲਾ ਇਹ ਆ ਵੀ ਕਈ ਵਾਰੀ ਇੱਕ ਦਿਨ ਰੇਟ ਤੇਜ਼ ਹੁੰਦਾ, ਦੂਜੇ ਦਿਨ ਜਮਾਂ ਹੀ ਡਿੱਗ ਪੈਂਦਾ ਹੁੰਦਾ ਬਾਈ, ਜੇ ਨਗ ਜ਼ਿਆਦੇ ਆ ਜਾਣ, ਗਾਹਕ ਘੱਟ ਜੇ। ਇਹ ਮੰਡੀ ਆ ਬਾਈ, ਇੱਥੇ ਕੋਈ ਪਤਾ ਨਹੀਂ ਰੋਜ਼ ਦਾ ਰੇਟ ਆ ਵੀਰ ਭਰਾ, ਪਹਿਲਾਂ ਸੁਣ ਲਓ ਜੇ ਫੇਰ ਨਾ ਕਿਹੋ ਜੀ ਵੀ ਵੀ ਬਾਈ ਅੱਜ ਤਾਂ ਰੇਟ ਯਾਰ ਕੱਲ ਪੰਜ ਸੌ ਲੱਗਿਆ, ਅੱਜ ਇੰਨਾ ਹੀ ਰਹਿ ਗਿਆ ਹਨਾ, ਤਿੰਨ ਸੌ ਹੀ ਰਹਿ ਗਿਆ ਜਾਂ ਕੁਛ ਵੀ, ਕੁਛ ਵੀ ਹੋ ਸਕਦਾ ਬਾਈ। ਇੱਥੇ ਮੰਡੀ ਆ ਯਾਰ ਇਹ, ਇੱਥੇ ਫਲਾਂ ਦਾ ਨਹੀਂ ਪਤਾ ਲੱਗਦਾ, ਕੋਈ ਸਬਜ਼ੀਆਂ ਦਾ ਨਹੀਂ ਪਤਾ ਲੱਗਦਾ। ਹੁਣ ਅੰਬ ਵੇਖ ਲਓ ਪਹਿਲਾਂ ਵੀ ਪੱਚੀ ਪੱਚੀ ਰੁਪਈਏ ਵੀਹ ਵੀਹ ਰੁਪਈਏ ਵਾਲੀ ਵੀਡੀਓ ਵੀ ਆਪਣੀ ਪਈ ਆ ਦੁਸਹਿਰੀ ਅੰਬ ਦੀ, ਤੇ ਅੱਜ ਵੇਖ ਲਓ ਤੁਸੀਂ ਮੈਂ ਨਾ ਪੰਤਾਲੀ ਪੰਤਾਲੀ ਰੁਪਈਏ ਤੋਂ ਥੱਲੇ ਗੱਲ ਹੀ ਨਹੀਂ ਕਰਦੇ ਅੰਦਰਲਾ ਰੇਟ ਨਾਲੇ ਕਿਲੋ। ਤੇ ਬਾਹਰ ਦੁਸਹਿਰੀ ਅੰਬ ਵੀ ਜਿਹੜਾ ਸੱਠ ਸੱਠ ਪੈਂਹਠ ਪੈਂਹਠ ਰੁਪਈਏ ਅੱਜ ਵਿਕਣਾ ਬਾਈ। ਤੇ ਸਫੈਦੇ ਅੰਬ ਦੇ ਤਾਂ ਯਾਰ ਗੱਲਾਂ ਹੀ ਛੱਡ ਦੋ, ਮੈਂ ਨਾ ਸੌ ਰੁਪਈਏ ਇੱਕ ਸੌ ਇੱਕ ਸੌ ਦਸ ਰੁਪਈਏ ਅੰਦਰ ਬੋਲਦੇ ਆ ਸੇਠ ਸਫੈਦਾ ਅੰਬ ਜਿਹੜਾ, ਤੇ ਮੈਨੂੰ ਲੱਗਦਾ ਵੀ ਬਾਹਰ ਮਿਲਣਾ ਉਹ ਅੱਜ ਡੇਢ ਡੇਢ ਸੌ ਨੂੰ ਕਿਲੋ। ਸਾਰੇ ਸੌਦੇ ਤੇਜ਼ ਆ ਬਾਈ, ਬਾਰਿਸ਼ਾਂ ਕਰਕੇ ਨਾ ਜਿੱਥੇ ਅੰਬ ਆਉਂਦਾ, ਜਿੱਥੋਂ ਅੰਬ ਆਉਂਦਾ ਬਈ ਉੱਥੇ ਉਹ ਕਰਕੇ ਜਿਹੜਾ ਰੇਟ ਦਾ ਫਰਕ ਪੈ ਗਿਆ। ਆਜੋ ਕਰਾਂ ਦੀ ਬੋਲੀ ਵੇਹਨੇ ਕਿਰਾਂ। ਫਿਲਹਾਲ ਟਾਈਮ ਹੋ ਗਿਆ ਜਿਹੜਾ ਛੇ ਵੱਜ ਗਏ ਤੇ ਸਤਵੰਜਾ ਮਿੰਟ, ਮਿੰਟ ਰਹਿ ਗਏ ਤਿੰਨ ਬਾਈ। ਤੂੜੀ ਦੇ ਨਗ ਇੱਕ ਦੋ ਤਿੰਨ ਚਾਰ ਕਿੰਨੇ ਪੰਜ ਆ। ਕੀ ਹਾਲ ਆ ਬਾਈ? ਠੀਕ ਹੈ ਜੀ, ਵਧੀਆ। ਪੰਜ ਨਗ ਆਇਆ ਬਾਈ ਅੱਜ ਤੂੜੀ ਦੇ, ਗਾਹਕ ਵੇਖ ਲਓ ਪਹਿਲਾਂ। ਕੀ ਹਾਲ ਆ ਬਾਈ? ਠੀਕ ਹੈ ਜੀ, ਵਧੀਆ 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 ਵਧੀਆ। ਤੇ ਪੰਜ ਨਗ ਆਇਆ ਬਾਈ ਤੂੜੀ ਦੇ, ਤੇ ਗਾਹਕ ਵਿਖਾਉਂਦੇ ਤੁਹਾਨੂੰ ਪਹਿਲਾਂ ਕਿੰਨਾ ਖੜਾ, ਫੇਰ ਲਾਉਣੇ ਹਿਸਾਬ ਕਿਤਾਬ। ਇੱਧਰ ਬੰਦੇ ਖੜੇ ਕੁਛ ਤਾਂ ਹੋਵੇ, ਇੱਧਰ ਖੜੇ ਆ ਜੀ ਬੰਦੇ ਲਓ। ਤੇ ਗੱਠਾਂ ਵਾਲੀ ਅੱਜ ਫੇਰ ਤੂੜੀ ਆਈ ਆ ਬਾਈ, ਗੱਠਾਂ ਵਾਲੀ ਤੂੜੀ ਅੱਜ ਫੇਰ ਆਈ ਆ ਬਾਈ। ਤੇ ਸਗੋਂ ਦੀ ਚੰਗੀ ਗੱਲ ਆ, ਗੱਠਾਂ ਵਾਲੀ ਤੂੜੀ ਦਾ ਫਾਇਦਾ ਬਹੁਤ ਆ, ਲਾਉਣੀ ਕਰਨੀ ਬੜੀ ਸੌਖੀ ਆ, ਥੋੜੇ ਜਿਹੇ ਥਾਂ 'ਚ ਆ ਜਾਂਦੀ ਆ। ਲੈ ਬਾਈ ਇਹ ਕੁਆਲਿਟੀ ਵੀ ਬਹੁਤ ਵਧੀਆ ਜਾਣੀ ਯਾਰ, ਘੈਂਟ ਕੁਆਲਿਟੀ ਆ, ਦੇਖੋ ਇੱਧਰ। ਲੈ ਬਾਈ ਸਰਜੀਤ ਸਿੰਘ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ ਮਹਾਰਾਜ? ਲੈ ਬਾਈ ਤੂੜੀ ਦੀ ਕੁਆਲਿਟੀ ਚੈੱਕ ਕਰੋ ਤੇ ਵਧੀਆ ਤੂੜੀ ਆ ਨਾ, ਇਹਦੇ 'ਚ ਕੋਈ ਯਾਰ ਮੈਂ ਨਾ ਵੀ ਕੋਈ ਸਲਾਬ ਸਲੂਬ ਨਾ ਕੋਈ ਇਹਦੇ 'ਚ ਉਹ ਚੀਜ਼ ਹੁੰਦੀ ਗੜਪੇ ਜੇ ਹਨਾ ਜਾਂ ਗਿੱਲੀ ਗੁੱਲੀ ਹੋਵੇ, ਉਹ ਚੀਜ਼ ਤਾਂ ਜਮਾਂ ਹੀ ਹੈ ਨਹੀਂ ਬਾਈ ਇਹਦੇ 'ਚ ਯਾਰ। ਉਹਦਾ ਵਰਕਾ ਹੀ ਮੇਰੇ ਹਿਸਾਬ ਨਾਲ ਪਾੜਨ ਵਾਲੀ ਗੱਲ ਹੀ ਆ ਵੀ ਇਹਦੇ 'ਚ ਜਿਵੇਂ ਬਾਹਰੋਂ ਦੀ ਦੀ ਹੈ, ਬਾਕੀ ਪਤਾ ਨਹੀਂ ਹੁਣ ਅੰਦਰ ਮੇਰੇ ਹਿਸਾਬ ਨਾਲ ਸਹੀ ਹੋਊਗੀ ਸਾਰੀ, ਕਿਉਂਕਿ ਜਦੋਂ ਬੰਦਾ ਇਹ ਜਿਹਾ ਇਹ ਜਿਹਾ ਕੰਮ ਕਰਦਾ ਨਾ, ਇਹ ਕੰਮ ਕਰ ਲੈਂਦਾ, ਫਿਰ ਬੰਦੇ ਦੀ ਜ਼ਿੰਮੇਵਾਰੀ ਬਣ ਜਾਂਦੀ ਆ, ਬੰਦੇ ਦੀ ਗਰੰਟੀ ਲੈਣ ਦੀ ਜ਼ਿੰਮੇਵਾਰੀ ਬਣ ਜਾਂਦੀ ਆ ਵੀ ਮੈਥੋਂ ਤੂੜੀ ਲਈ ਇਹਨਾਂ ਨੇ ਗੱਠਾਂ ਵਾਲੀ ਤੇ ਮਾਰਕੀਟ ਨਾ ਖਰਾਬ ਹੋ ਜੇ ਹਨਾ। ਤੇ ਤਾਂ ਕਰਕੇ ਬੰਦਾ ਇਹ ਚੀਜ਼ਾਂ ਤੇ ਬਹੁਤ ਗੌਰ ਕਰਦਾ ਹੁੰਦਾ ਵੀ ਤੂੜੀ ਚੰਗੀ ਦੀ ਗੱਠ ਬਣਾਈਏ, ਤੂੜੀ ਵਧੀਆ ਹੋਵੇ ਤਾਂ ਕਿ ਗਾਹਕਾਂ ਦਾ ਦਿਲ ਨਾ ਟੁੱਟੇ, ਗਾਹਕਾਂ ਨੂੰ ਯਕੀਨ ਹੋ ਜੇ ਵੀ ਬਾਕੀ ਦੀਆਂ ਟਰਾਲੀਆਂ ਜਿੰਨੀਆਂ ਆਈਆਂ ਤੂੜੀ ਇਹਦੇ 'ਚ ਚੰਗੀ ਹੋਵੇ। ਜੇ ਆਪਾਂ ਵੱਖਰਾ ਕੰਮ ਕਰਨ ਲੱਗੇ ਹਾਂ, ਕੋਈ ਵੀ ਆਪਾਂ ਆਪਦਾ ਬ੍ਰਾਂਡ ਬਣਾਉਣ ਲੱਗੇ ਨਾ, ਤੇ ਆਪਾਂ ਨੂੰ ਫੁੱਲ ਧਿਆਨ ਰੱਖਣਾ ਪੈਂਦਾ ਵੀ ਆਪਣੀ ਯਾਰ ਮਾਰਕੀਟ ਨਾ ਖਰਾਬ ਹੋ ਜੇ ਬਣਨ ਤੋਂ ਪਹਿਲਾਂ ਹੀ ਹਨਾ। ਸੋ ਹੋ ਸਕਦਾ ਬਾਈਆਂ ਦੀ ਨਿਗਾਹ 'ਚ ਹੋਵੇ ਇਹ ਚੀਜ਼ ਤੇ ਤੂੜੀ ਵੈਸੇ ਹੋ ਸਕਦਾ ਬਹੁਤ ਵਧੀਆ ਕੁਆਲਿਟੀ ਦੀ ਹੋਵੇ ਹੀ ਹੋਵੇ ਹਨਾ। ਸਰਜੀਤ ਸਿੰਘ ਬਾਈ ਸਤਿ ਸ੍ਰੀ ਅਕਾਲ ਜੀ। ਜਮੇਰ ਭੁੱਲਰ ਰਤਨੇੜੀ ਸਮਾਣਾ ਗੁੱਡ ਮਾਰਨਿੰਗ ਭਰਾ, ਕੀ ਹਾਲ ਚਾਲ ਹੈ ਜੀ? ਛੇ ਵੱਜ ਕੇ ਉਨਾਹਠ ਮਿੰਟ ਹੋ ਗਏ, ਅੱਜ ਚੱਲੀਏ ਨੇੜੇ ਜੇ ਬਾਈ। ਹੈਗਾ ਮੇਲਾ ਅੱਜ ਮਾੜਾ ਮਾੜਾ ਹੈਗਾ, ਮਗੂਗਾ ਕੰਮ, ਦੇਖਦੇ ਕੀ ਹਾਲ ਆ ਬਾਈ। ਠੀਕ ਹੈ ਜੀ, ਵਧੀਆ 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 ਭਰਾ। ਤੇ ਆਜੋ ਕਰਾਂ ਦੀ ਬਾਈ, ਹੋ ਗਿਆ ਟਾਈਮ ਕੇਵਲ,
ਆ ਜਾਓ ਬਾਈ।
ਆਜੋ ਕਰਾਂ ਦੀ ਫਿਰ ਇਧਰੋਂ ਕਰਨੀ ਸ਼ੁਰੂ ਕਰਾਂ। ਤੇਰੇ ਕੋਲ ਮੋਬਾਈਲ ਤਾਂ ਨਹੀਂ ਕੋਈ? ਠੀਕ ਆ, ਨਹੀਂ ਆਪਾਂ ਸਿੱਧੀ ਬਣਾ ਲੈਂਦੇ ਆ, ਉਹ ਘਰੋਂ ਲੈ ਕੇ ਆਇਆ ਕਰਾਂ ਕੱਲ ਨੂੰ। ਚੰਗਾ
ਉਹ ਲਾਏ ਹੋਗੇ ਬਾਈ ਸਾਰੇ। ਹਾਂ ਬਾਈ, ਨਹੀਂ ਨਿਕਲੂ ਸਾਰੀ ਗਿੱਲੀ ਗੁੱਲੀ ਤਾਂ ਨਹੀਂ
ਹਾਂ, ਗੱਲ ਵੀ ਐਂ ਨਿਕਲੀ, ਅੰਦਰ ਦੀ ਤੂੜੀ ਆ।
ਅੰਦਰ ਦੀ ਥੋੜੀ। ਬੋਲੋ ਬਾਈ, ਠੀਕ ਹੈ, ਮਿੱਟੀ ਘੱਟੀ ਬੋਲੋ ਬੋਲੋ। ਸਿੱਖਾਂ ਵਾਲੇ ਲਾਏਗਾ ਦੋ ਸੌ ਰੁਪਈਆ।
ਅੱਜ ਤਾਂ ਬਾਈ ਬੱਸ ਤੋਂ ਆਈ ਤਾਂ
ਖਾਲੀ ਤੁਰੀ ਹੈ ਤੇਰੀ
ਖਾਲੀ ਤਾਂ ਤੂੜੀ।
ਆ। ਬੋਲ ਬਾਈ ਓਏ, ਤਿੰਨ ਸੌ ਰੁਪਈਆ ਯਾਰ, ਤਿੰਨ ਸੌ, ਤਿੰਨ ਸੌ, ਤਿੰਨ ਸੌ, ਤਿੰਨ ਸੌ, ਤਿੰਨ ਸੌ ਦਸ ਰੁਪਈਏ, ਪੰਦਰਾਂ ਰੁਪਈਏ, ਵੀਹ ਰੁਪਈਏ, ਪੱਚੀ ਰੁਪਈਏ, ਤੀਹ ਰੁਪਈਏ, ਤੀਹ ਰੁਪਈਏ, ਪੈਂਤੀ ਰੁਪਈਏ, ਚਾਲੀ ਰੁਪਈਏ, ਚਾਲੀ ਰੁਪਈਏ, ਤਿੰਨ ਸੌ ਚਾਲੀ ਰੁਪਈਏ, ਤਿੰਨ ਸੌ ਚਾਲੀ। ਬੋਲਣਾ ਕਿ ਨਾ?
ਤਿੰਨ ਸੌ ਚਾਲੀ ਰੁਪਏ ਬਾਈ ਜੀ।
ਲੈ ਬਾਈ, ਇਹ ਟਰਾਲੀ ਵੀ ਵੈਗੀ ਬਾਈ, ਆਹ ਤੂੜੀ ਵੈਗੀ ਤਿੰਨ ਸੌ ਚਾਲੀ ਰੁਪਈਏ ਨੂੰ ਬਾਈ ਪ੍ਰਤੀ ਕੁਆਂਟਲ। ਕੁਆਂਟਲ ਦਾ ਰੇਟ ਆ ਬਾਈ, ਜਿਹੜੇ ਵੀ ਵੀਰ ਭਰਾ ਨਵੇਂ ਜੁੜਦੇ ਚੈਨਲ ਦੇ ਨਾਲ ਦੱਸ ਦਿੰਦੇ ਨਾ, ਤਿੰਨ ਸੌ ਚਾਲੀ ਰੁਪਈਏ ਕੁਆਂਟਲ ਦਾ ਰੇਟ ਆ। ਜੇ ਦਸ ਕੁਆਂਟਲ ਹੋਈ ਤਾਂ ਤੁਸੀਂ ਲਾ ਲਓ ਹਿਸਾਬ ਵੀ ਚੌਂਤੀ ਸੌ ਰੁਪਈਏ ਦੀ ਹੋਊਗੀ ਬਾਈ। ਇਹਦੇ ਉੱਤੇ ਖਰਚਾ ਕੋਈ ਨਹੀਂ ਬਾਈ, ਇੱਥੇ ਜਿਵੇਂ ਕਾਟ ਕੂਟ ਜਾਂ ਕੋਈ ਖਰਚਾ ਜਾਂ ਕੋਈ ਲੈਣ ਦੇਣਾ ਉਹ। ਲੈ ਬਈ ਆ ਤੂੜੀ
ਅੱਠ ਦੇ
ਟਿੱਡੇ
ਅੰਦਰ ਦੀ ਬਾਹਰ ਦੀ, ਅੰਦਰ ਦੀ, ਅੰਦਰ ਦੀ ਥੋੜੀ ਬੋਲੋ ਜੀ। ਤਿੰਨ ਸੌ ਰੁਪਿਆ ਸਿੱਖਣ ਜਾਏਗਾ, ਦੋ ਸੌ ਰੁਪਿਆ, ਤਿੰਨ ਸੌ ਰੁਪਿਆ।
ਪੰਜ।
ਉਹ ਕਹਿੰਦਾ ਕਿਰਾਇਆ ਥੋੜਾ ਯਾਰ ਬਾਈ, ਤਿੰਨ ਸੌ ਦੇ ਦੀ ਯਾਰ, ਦੇ ਦੂਗਾ ਤਿੰਨ ਸੌ। ਤਿੰਨ ਸੌ ਪੰਜ ਰੁਪਏ, ਪੰਜ ਰੁਪਏ, ਤਿੰਨ ਸੌ ਪੰਜ ਰੁਪਏ, ਦਸ ਰੁਪਏ, ਪੰਦਰਾਂ ਰੁਪਏ, ਸਾਢੇ ਤਿੰਨ ਸੌ। ਹਾਂ ਬਈ, ਸਾਢੇ ਤਿੰਨ ਸੌ ਬੋਲਾਂਗੇ,
ਬਈ ਬਹੁਤ ਵਧੀਆ, ਅੰਦਰ ਦੀ ਤੂੜੀ ਹੈ।
ਹਾਂ ਬੋਲਣਾ ਬਈ, ਸਾਢੇ ਤਿੰਨ ਸੌ ਰੁਪਏ ਬਾਈ।
ਲੈ ਬਾਈ, ਹੋਰ ਬਾਈ ਠੀਕ ਆ?
ਠੀਕ ਹੈ।
ਲੈ ਬਾਈ ਦੂਜੀ ਟਰਾਲੀ ਜਿਹੜੀ ਵੈਗੀ ਸਾਢੇ ਤਿੰਨ ਸੌ ਰੁਪਈਏ ਨੂੰ, ਜਿਹੜੀ ਆ ਵੈਗੀ ਬਾਈ, ਇੱਕ ਵਿਕੀ ਤਿੰਨ ਸੌ ਚਾਲੀ ਨੂੰ, ਇੱਕ ਵਿਕੀ ਆ ਸਾਢੇ ਤਿੰਨ ਸੌ ਰੁਪਈਏ ਨੂੰ। ਆ ਜਾਓ ਕਰਾਂ ਤੀਜੀ ਟਰਾਲੀ ਵੇਖਦੇ ਆ। ਹੋਰ ਕੀ ਹਾਲ ਆ? ਠੀਕ ਆ, ਵਧੀਆ। ਆ ਜਾਓ ਕਰਾਂ ਬਾਈ ਤੀਜੀ ਟਰਾਲੀ ਵੇਖੀਏ।
ਹੋਰ ਬਾਈ ਕੀ ਹਾਲ ਆ?
ਠੀਕ ਆ, ਠੀਕ ਆ ਬਾਈ, ਹੋਰ ਠੀਕ ਆ ਭਰਾ?
ਠੀਕ ਠਾਕ।
ਵਧੀਆ। ਕਿੱਧਰ ਗਿਆ ਕੇਵਲ? ਪੱਤੇ ਜੇ ਵਾਲੇ ਆਈ ਜਾਂਦੇ ਇੱਕ ਤਾਂ। ਹੋਰ ਵਧੀਆ ਜੀ? ਆ ਜਾਂਦੀ ਆ, ਠੀਕ ਆ। ਲੈ ਬਾਈ ਤੂੜੀ ਦੀ ਕੁਆਲਿਟੀ ਕਰਾਈਏ ਚੈੱਕ ਪਹਿਲਾਂ ਤੁਹਾਨੂੰ। ਤੂੜੀ ਵਧੀਆ ਯਾਰ ਲੱਗਦੀ, ਇਹਦੀ ਬੋਲੀ ਹੋਣੀ ਆ ਬਾਈ।
ਹੋਇਆ ਯਾਰ ਹੁੰਦਾ
ਹਾਂ
ਸਾਢੇ ਤਿੰਨ ਸੌ ਰੁਪਇਆ ਯਾਰ ਇਹਦਾ, ਸਾਢੇ ਤਿੰਨ ਸੌ
ਚੱਕ
ਪੰਜ ਰੁਪਏ
ਬਈ। ਸਿੱਖਣ ਜਾਏਗਾ
ਲੈ ਜਾਂਗੇ, ਲੈ ਜਾਂਗੇ, ਕੋਈ ਨਹੀਂ, ਧੱਕੇ ਨਾਲ ਲੈ ਜਾਂਗੇ।
ਪਚਵੰਜਾ ਰੁਪਏ, ਸੱਠ ਰੁਪਏ, ਪੈਂਹਠ ਰੁਪਏ, ਹਾਂ ਬਈ, ਸੱਤਰ ਰੁਪਏ, ਪਝੱਤਰ ਰੁਪਏ, ਅੱਸੀ ਰੁਪਏ, ਪਚਾਸੀ, ਤਿੰਨ ਸੌ ਪਚਾਸੀ ਬੋਲਣਾ ਕਿ ਨਹੀਂ? ਨੱਬੇ, ਦੋ ਬੋਲੀਆਂ, ਪਚਾਨਵੇਂ, ਚਾਰ ਸੌ ਹੈਂ ਦਸ, ਚਾਰ ਸੌ ਦਸ, ਚਾਰ ਸੌ ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਚਾਰ ਸੌ ਪਚਵੰਜਾ ਬੋਲਾਂਗੇ ਨਾ?
ਲੈ ਲਾ।
ਚਾਰ ਸੌ
ਲਾ ਬਈ ਚਾਰ ਸੌ ਤੇ ਪਚਵੰਜਾ ਰੁਪਈਏ ਤੂੜੀ ਜਿਹੜੀ ਵੈਗੀ ਫੇਰ ਅੱਜ ਸਾਢੇ ਚਾਰ ਸੌ ਦੇ ਨੇੜੇ ਤੇ ਤੂੜੀ ਵੈਗੀ ਆ। ਗਈ ਗੱਠਾਂ ਵਾਲੀ ਤੂੜੀ ਬਾਈ, ਇਹਦੇ 'ਚ ਵੀ ਕੁਆਲਿਟੀ ਬਹੁਤ ਸ਼ਾਨਦਾਰ ਆ। ਜਿਹੜੀ ਹੁਣ ਤੂੜੀ ਦੀ ਬੋਲੀ ਲੱਗੀ ਆ, ਇਹਦੇ 'ਚ ਵੀ ਕੁਆਲਿਟੀ ਬਹੁਤ ਘੈਂਟ ਸੀਗੀ ਬਾਈ ਤੂੜੀ ਦੀ, ਤਾਂ ਹੀ ਚਾਰ ਸੌ ਪਚਵੰਜਾ ਨੂੰ ਗਈ ਆ। ਆ ਜਾਓ ਕਰਾਂ ਦੀ ਆ ਵੀ ਤੂੜੀ ਵਧੀਆ।
ਇਹ ਤਾਂ ਸੁੱਕੀ ਹੈ ਨਾ?
ਹਾਂ ਹਾਂ
ਅਰੇ ਕਹਿੰਦੇ ਜਾਂਦਾ Pendu ਯਾਰ।
ਤੇ ਮਾੜੀ ਮੋਟੀ ਆ ਜਾਂਦੀ ਬਾਈ ਵਿੱਚ, ਵਿੱਚ ਨਹੀਂ ਹੋਊਗੀ।
ਹਾਂ, ਵਿੱਚ ਹੈ ਨਹੀਂ ਇੰਨਾ ਕੋਈ ਵੀ ਚੱਕਰ।
ਬੋਲੋ ਬਾਈ। ਤਿੰਨ ਸੌ ਰੁਪਿਆ। ਉਹ ਮਾੜੀ ਮੋਟੀ ਕਿੱਥੋਂ ਆ ਗਈ ਉਹਨੂੰ ਤੂੰ ਕਿੱਥੇ ਖਰਾਬ ਆ ਬਾਈ?
ਪੰਜ
ਕਿਹਦੀ ਗੱਡੀ ਆ? ਸਿੱਖਾਂ ਵਾਲੇ ਜਾਏਗਾ? ਦੋ ਸੌ ਰੁਪਿਆ ਕਿਰਾਇਆ।
ਆ ਵੇ ਇੱਥੋਂ ਬਾਈਪਾਸ ਤੋਂ।
ਬੋਲੋ।
ਪੰਜ ਛੇ ਕਿਲੋਮੀਟਰ ਹੋਊਗਾ।
ਲਾਇਆ ਹੋਊਗਾ ਬਾਈ। ਤਿੰਨ ਸੌ ਪੰਜ, ਦਸ,
ਪੰਦਰਾਂ।
ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਰ ਸੌ ਪੈਂਤੀ, ਚਾਰ ਸੌ ਪੈਂਤੀ ਬੋਲਾਂਗੇ। ਚਾਰ ਸੌ ਪੈਂਤੀ ਰੁਪਏ ਬਾਈ ਜੀ।
ਲੈ ਬਾਈ ਚਾਰ ਸੌ ਤੇ ਪੈਂਤੀ ਰੁਪਈਏ ਇਹਦਾ ਰੇਟ ਹੋ ਗਿਆ ਬਾਈ, ਜਿਹੜੀ ਗੱਠਾਂ ਵਾਲੀ ਤੂੜੀ ਆਈ ਸੀਗੀ ਹਨਾ। ਤੇ ਲਾਸਟ ਟਰਾਲੀ ਰਹਿ ਗਈ ਆ ਬਾਈ, ਤੇ ਇਹਦਾ ਵੇਖਦੇ ਰੇਟ ਬਾਈ। ਇੱਕ ਉਹ ਜਿਹੜੀ ਪਹਿਲਾਂ ਗਈ ਸੀ ਚਾਰ ਸੌ ਚਾਲੀ ਸੀ ਤੇ ਪੰਤਾਲੀ, ਇਹ ਆਪਣੀ ਆ ਪਚਵੰਜਾ, ਠੀਕ ਹੈ, ਚਾਰ ਸੌ ਪਚਵੰਜਾ ਰੇਟ ਸਿਰਾ ਬਾਈ ਅੱਜ। ਛੱਡ ਦੇ, ਲਿਖ ਦੇ ਇੱਥੇ ਤਰੀਕ
ਉਹ ਨਹੀਂ ਚੱਲਣਾ, ਉਹ ਇਹਨਾਂ ਨੇ ਬਾਅਦ ਚ ਨਹੀਂ ਕਹਿਣਾ।
ਇੱਕ ਜੁਲਾਈ, ਬਸ ਸਹੀ ਆ।
ਹਾਂ ਹਾਂ,
ਉਹ ਭਰਿਆ ਖੜਾ।
ਪੂਰੀ ਟਰਾਲੀ ਖੜੀ, ਮੈਂ ਦਸ ਗਿਆਰਾਂ ਕੁਆਂਟਲ ਦੀ ਜੀ ਮੰਗਾਉਣੀ ਹੋਈ ਤੇਰੀ। ਹਾਂ, ਬੋਲੋ ਬਾਈ। ਤਿੰਨ ਸੌ ਦਸ, ਪੰਦਰਾਂ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਤਿੰਨ ਸੌ ਨੱਬੇ। ਬੋਲਣਾ ਬਾਈ ਕਿਨੇ? ਤਿੰਨ ਸੌ ਨੱਬੇ ਰੁਪਏ ਬਾਈ।
ਲੈ ਬਈ ਤਿੰਨ ਸੌ ਨੱਬੇ ਰੁਪਈਏ ਬਾਈ। ਲੈ ਬਈ ਗੱਠਾਂ ਵਾਲੀ ਤੂੜੀ ਜਿਹੜੀ ਵਿਕੀ ਆ, ਪਤਾ ਨਹੀਂ ਚਾਰ ਸੌ ਤੀਹ ਵਿਕੀ ਆ ਨਾ, ਤੇ ਜਿਹੜਾ ਸਿਰਾ ਰੇਟ ਐਦੂ ਅੱਗੇ ਟਰਾਲੀ ਖੜੀ ਸੀਗੀ ਉਹਦਾ ਰੇਟ ਹੋਇਆ ਬਈ ਚਾਰ ਸੌ ਤੇ ਪਚਵੰਜਾ ਰੁਪਈਏ ਬਈ, ਸਿਰਾ ਰੇਟ ਚਾਰ ਸੌ ਪਚਵੰਜਾ ਰੁਪਈਏ। ਟੌਪ ਕੁਆਲਿਟੀ ਜਿਹੜੀ ਤੂੜੀ ਬਾਈ ਅੱਜ ਵਿਕੀ ਆ ਜੀ। ਗੱਠਾਂ ਵਾਲੀ ਤੂੜੀ ਵੀ ਬਹੁਤ ਘੈਂਟ ਸੀਗੀ, ਉਹ ਦਸ ਪੰਦਰਾਂ ਰੇਟ ਦਾ ਫਰਕ ਵੈਸੇ ਪੈ ਜਾਂਦਾ ਹਨਾ, ਗਾਹਕ ਦੇ ਸਿਰ ਤੇ ਹੁੰਦਾ। ਤੇ ਸਿਰਾ ਰੇਟ ਅੱਜ ਗਿਆ ਬਈ ਚਾਰ ਸੌ ਪਚਵੰਜਾ ਰੁਪਈਏ, ਯਾਨੀ ਮੋਟਾ ਜਿਹਾ ਹਿਸਾਬ ਲਾ ਲਓ ਤੁਸੀਂ ਵੀ ਤਿੰਨ ਸੌ ਨੱਬੇ ਗਈ ਹੈ ਘੱਟੋ ਘੱਟ, ਕਿ ਇੱਕ ਹੋਰ ਸੀ ਤਿੰਨ ਸੌ ਪਤਾ ਨਹੀਂ ਤੀਹ ਕਿ ਪੈਂਤੀ ਚਾਲੀ ਸ਼ੁਰੂ ਚ ਤਿੰਨ ਸੌ ਘੱਟ ਘੱਟ ਹਨਾ, ਤਿੰਨ ਸੌ ਪਚਵੰਜਾ। ਯਾਰ ਤੁਸੀਂ ਮੁੱਕ ਦੀ ਗੱਲ ਇਹ ਆ ਵੀ ਸਾਢੇ ਤਿੰਨ ਸੌ ਤੋਂ ਲੈ ਕੇ ਸਾਢੇ ਚਾਰ ਸੌ ਤੱਕ ਜਿਹੜਾ ਰੇਟ ਅੱਜ ਤੂੜੀ ਦਾ ਚੱਲਿਆ ਬਾਈ, ਇੱਕ ਜੁਲਾਈ ਦੋ ਹਜ਼ਾਰ ਪੱਚੀ ਦਾ ਰੇਟ ਕੋਟਕਪੂਰਾ ਮੰਡੀ ਦਾ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਜੇ ਬੋਲੀ ਹੁੰਦੀ ਆ ਬਾਈ ਜੀ ਸਵੇਰੇ ਸੱਤ ਵਜੇ। ਜਿਹੜੇ ਵੀਰ ਭਰਾ ਤੂੜੀ ਖਰੀਦਣਾ ਚਾਹੁੰਦੇ ਆ ਜੀ, ਸਵੇਰੇ ਸੱਤ ਵਜੇ ਪਹੁੰਚਣ ਦੀ ਕਿਰਪਾਲਤਾ ਕਰਿਆ ਕਰੋ ਜੀ। ਜਿਹੜੇ ਲਿਆਉਣਾ ਚਾਹੁੰਦੇ ਉਹ ਵੀ ਉਹ ਤਾਂ ਟਾਈਮ ਨਾਲ ਹੀ ਆਇਆ ਕਰੋ ਬਈ, ਛੇ ਵੱਜ ਕੇ ਤੀਹ ਤੇ ਪੈਂਤੀ ਤੇ ਚਾਲੀ ਤੇ, ਤਾਂ ਕਿ ਤੁਹਾਡੀ ਟਰਾਲੀ ਜਿਹੜੀ ਮੂਹਰੇ ਲੱਗ ਜੇ ਤੇ ਉਸ ਹਿਸਾਬ ਨਾਲ ਜਿਹੜੀ ਬੋਲੀ ਹੁੰਦੀ ਹੈ, ਜਿਵੇਂ ਜਿਵੇਂ ਟਰਾਲੀਆਂ ਲੱਗੀ ਜਾਂਦੀਆਂ ਉਵੇਂ ਫਿਰ ਪਿੱਛੇ ਨੂੰ ਬੋਲੀ ਕਰਦੇ ਤੁਰੇ ਜਾਂਦੇ ਆ। ਹੋ ਠੀਕ ਆ। ਪੱਠਿਆਂ ਦਾ ਰੇਟ ਕਿੰਨਾ ਗਿਆ ਕੱਲ?
ਪੱਠਿਆਂ ਦਾ ਯਾਰ ਮੈਂ ਤਾਂ ਗਿਆ ਨਹੀਂ ਪੱਠਿਆਂ ਦੇ।
ਅੱਛਾ, ਪੱਠਿਆਂ ਤੇ ਗਿਆ ਨਹੀਂ। ਹਾਂ ਬਾਈ, ਨਹੀਂ ਪਤਾ ਰੇਟ। ਅੱਛਾ ਲੈ ਬਾਈ, ਵੈਸੇ ਪੱਠਿਆਂ ਦਾ ਰੇਟ ਕੇਵਲ ਨਹੀਂ ਪਤਾ ਹੁੰਦਾ ਹੈਗਾ, ਤੇ ਫੋਨ ਨੰਬਰ ਆਪਾਂ ਦੇ ਹੀ ਦਿੰਦੇ ਕੇਵਲ ਦਾ, ਜਿਹਨੇ ਪਤਾ ਕਰਨਾ ਦਾ ਪਚਾਸੀ ਪੰਜ ਅੱਸੀ ਸਤਾਨਵੇਂ ਤਿੰਨ ਸੈਂਤੀ, ਪਚਾਸੀ ਪੰਜ ਅੱਸੀ ਤੇ ਸਤਾਨਵੇਂ ਤਿੰਨ ਸੈਂਤੀ ਕੇਵਲ ਦਾ ਨੰਬਰ ਆ ਬਾਈ, ਫੋਨ ਕਰ ਲਿਆ ਕਰੋ ਜੇ ਹਰੇ ਚਾਰੇ ਦਾ ਰੇਟ ਪੁੱਛਣਾ ਹੁੰਦਾ ਨਾ। ਕਈ ਮੈਨੂੰ ਵੀਰ ਭਰਾ ਫੋਨ ਲਾਉਂਦੇ ਆ, ਮੈਂ ਵੀਰੋ ਬੋਲੀ ਤੇ ਨਹੀਂ ਆਉਂਦਾ ਹਰੇ ਚਾਰੇ ਦੀ। ਤੇ ਰੇਟ ਵਧੀਆ ਰਿਹਾ ਜੀ ਅੱਜ, ਟੌਪ ਵਧੀਆ ਰਿਹਾ, ਕੱਲ ਨਾਲੋਂ ਜ਼ਰੂਰ ਮੰਦਾ ਰਿਹਾ ਗਿਆ ਰੇਟ, ਪਰ ਰੇਟ ਫਿਰ ਵੀ ਚੰਗੇ ਚੱਲੀ ਜਾਂਦੇ ਬਈ। ਲਖਵਿੰਦਰ ਸਿੰਘ ਜੰਟਾ ਯੂ ਐਸ ਏ live ਸਾਢੇ ਨੌ, ਧੀਰਜ ਗਰਗ, ਧਰਮਪਾਲ ਸਿੰਘ, ਟਹਿਲ ਸਿੰਘ, ਜਸਪਾਲ ਸਿੰਘ, ਗਗਨ ਗੁੰਬਰ, ਅਜਮੇਰ ਸਿੰਘ ਭੁੱਲਰ ਤਨੇੜੀ ਸਮਾਣਾ, ਗੁੱਡ ਮਾਰਨਿੰਗ ਭਰਾ, ਕੀ ਹਾਲ ਚਾਲ ਹੈ ਜੀ? ਸਰਜੀਤ ਸਿੰਘ ਭਰਾ, ਕੀ ਹਾਲ ਚਾਲ ਹੈ? ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ।